ਰਾਤ ਬੀਤੀ ਤੇ ਦੂਜੇ ਦਿਨ ਦਾ ਸੂਰਜ ਮੇਰੇ ਲਈ ਨਵੇਂ ਦੁੱਖਾਂ ਦਾ ਸੁਨੇਹਾ ਲੈ ਕੇ ਚੜ੍ਹਿਆ। ਪਹੁ ਫੁੱਟਦਿਆਂ ਹੀ ਸਾਰਾ ਪਿੰਡ ਡਾਂਗਾਂ ਸੁੱਟ ਕੇ ਮੇਰੇ ਬੂਹੇ ਅੱਗੇ ਆ ਜੁੜਿਆ। ਮੈਨੂੰ ਹਜ਼ਾਰਾਂ ਹਜ਼ਾਰਾਂ ਗਾਲ੍ਹਾਂ ਕੱਢਦੇ ਹੋਏ ਉਹ ਗੁੱਸੇ ਨਾਲ ਸੂਹੇ ਸਾਵੇ ਹੋ ਕੇ ਆਖਣ ਲੱਗੇ, ਤੂੰ ਸਾਡਾ ਧਰਮ ਭ੍ਰਸ਼ਟ ਕਰ ਛੱਡਿਆ। ਇੰਨੇ ਸਾਲ ਸਾਡੇ ਨਾਲ ਵਰਤਦਾ ਭਿੜਦਾ ਰਿਹੈਂ, ਨਾਲ ਹੀ ਸਕੂਲੇ ਪੜ੍ਹਨ ਵਾਲੇ ਸਾਡਿਆਂ ਮੁੰਡਿਆਂ ਦਾ ਤੂੰ ਜਨਮ ਗਾਲ ਦਿੱਤਾ। ਸਾਨੂੰ ਇਹ ਪਤਾ ਲੱਗਾ ਹੈ ਕਿ ਤੂੰ ਕਿਸ ਕਰਤੂਤ ਦਾ ਮਾਲਕ ਹੈਂ। ਜੇ ਮੈਂ ਇਕੱਲਾ ਇਹਨਾਂ ਗੱਲਾਂ ਨੂੰ ਨਾ ਸੁਣਦਾ ਤਾਂ ਕੋਈ ਖਿਆਲ ਨਾ ਕਰਦਾ, ਪਰ ਇਹਨਾਂ ਜ਼ਾਲਮਾਂ ਨੇ ਮੇਰੇ ਘੁੱਗੀ ਨੂੰ ਸੁਣਾ ਸੁਣਾ ਕੇ ਉਹ ਤੂਫਾਨ ਤੋਲੇ ਕਿ ਮੇਰੇ ਪੈਰੋਂ ਹੇਠੋਂ ਧਰਤੀ ਨਿਕਲ ਗਈ। ਅਖੀਰ ਉਹਨਾਂ ਬੜੀ ਮਿਹਰਬਾਨੀ ਕਰਕੇ ਸਾਨੂੰ ਇਹ ਰਿਆਇਤ ਕੀਤੀ ਕਿ ਅੱਜ ਤੋਂ 4 ਦਿਨਾਂ ਦੇ ਅੰਦਰ ਜੇ ਪਿੰਡੋਂ ਨਿਕਲ ਜਾਓ ਤਾਂ ਵਾਹ ਭਲੀ, ਨਹੀਂ ਤਾਂ ਤੁਹਾਡੀ ਦੋਹਾਂ ਦੀ ਹੱਡੀ ਬੋਟੀ ਇੱਕ ਕਰ ਦਿੱਤੀ ਜਾਵੇਗੀ। ਯਕੀਨ ਸੀ ਕਿ ਉਸ ਦੀ ਮਾਂ ਨਿੱਕੇ ਹੁੰਦਿਆਂ ਮਰ ਗਈ ਤੇ ਮੈਂ ਹੀ ਉਸ ਦਾ ਪਿਓ ਹਾਂ। ਪਰ ਹੁਣ ਜਦ ਸਭ ਕੁਝ ਉਸਨੇ ਕੰਨੀਂ ਸੁਣ ਲਿਆ ਤਾਂ ਮੈਂ ਵੀ ਉਸ ਨੂੰ ਸਾਰੀ ਗੱਲ ਸੱਚੋ ਸੱਚ ਦੱਸ ਦਿੱਤੀ। ਮੇਰੀਆਂ ਗੱਲਾਂ ਦਾ ਪਤਾ ਨਹੀਂ ਉਸ ਵਿਚਾਰੇ ਦੇ ਦਿਲ ਵਿੱਚ ਕੀ ਅਸਰ ਹੋਇਆ, ਪਰ ਇਤਨਾ ਜਾਣਦਾ ਹਾਂ ਕਿ ਇਹ ਦੋ ਤਿੰਨ ਵਾਰੀ ਕੁਝ ਕਹਿੰਦਾ ਕਹਿੰਦਾ ਰੁਕ ਗਿਆ। ਅਖੀਰ ਆਖਣ ਲੱਗਾ, ਬਾਪੂ ਜੀ, ਅਸਾਂ ਹੁਣ ਕਿੱਥੇ ਜਾਵਾਂਗੇ? ਮੈਂ ਪਿਆਰ ਨਾਲ ਉਸ ਦਾ ਸਿਰ ਬਾਂਹ ਵਿੱਚ ਲੈ ਕੇ ਕਿਹਾ, ਪੁੱਤ, ਆਪਣੇ ਪਿੰਡ ਜਾਵਾਂਗੇ। ਸਾਡਾ ਘਰ-ਬਾਰ, ਜ਼ਿਮੀਂਵਾੜੀ ਸਭ ਕੁਝ ਹੈ। ਘੁੱਗੀ ਉਦਾਸ ਹੋ ਕੇ ਬੋਲਿਆ, ਜਦ ਸਾਡੇ ਪਿੰਡ ਦੇ ਇੱਕ ਬੰਦੇ ਨੇ ਇੱਥੇ ਆ ਕੇ ਸਾਡਾ ਇਹ ਹਾਲ ਕਰਾਇਆ ਏ ਤਾਂ ਸਾਰਾ ਪਿੰਡ ਖ਼ਬਰੇ ਸਾਡੀ ਕੀ ਬਾਬ ਕਰੇ। ਉਸ ਦਾ ਖ਼ਿਆਲ ਝੂਠਾ ਨਹੀਂ ਸੀ ਤੇ ਨਾ ਹੀ ਇਸ ਦਾ ਮੇਰੇ ਪਾਸ ਕੋਈ ਜਵਾਬ ਸੀ। ਮੈਨੂੰ ਚੁੱਪ ਵੇਖ ਕੇ ਉਸਨੇ ਡੁਬਡੁਬਾਈਆਂ ਅੱਖਾਂ ਨਾਲ ਮੇਰੇ ਵੱਲ ਤੱਕਿਆ ਤੇ ਫਿਰ ਬੋਲਿਆ, ਬਾਪੂ ਜੀ, ਤੁਹਾਨੂੰ ਮੇਰੇ ਪਿੱਛੇ ਇਹ ਸਭ ਕੁਝ ਝੱਲਣਾ ਪਿਆ। ਮੈਂ ਉਸ ਨੂੰ ਛਾਤੀ ਨਾਲ ਲਾ ਕੇ ਕਿਹਾ, ਨਹੀਂ ਪੁੱਤਰ, ਸਗੋਂ ਮੈਂ ਹੀ ਤੈਨੂੰ ਸੁਖੀ ਸਾਂਦੀ ਵਸਦੇ ਨੂੰ ਪੱਟ ਕੇ ਇਸ ਹਾਲ ਤੱਕ ਪਹੁੰਚਾਇਆ ਏ ਤੇ ਮੈਂ ਹੀ ਤੇਰੀ ਮਾਂ ਦਾ ਖੂਨੀ ਹਾਂ। ਪਰ ਯਾਦ ਰੱਖ, ਮੈਂ ਘਰ ਬਾਰ ਛੱਡ ਦਿਆਂਗਾ, ਪਰ ਆਪਣੇ ਕਲੇਜੇ ਦਾ ਟੁਕੜਾ। ਬੁੱਢਾ ਫਿਰ ਹਾਫਣ ਲੱਗ ਪਿਆ। ਉਸ ਦੀ ਆਵਾਜ਼ ਥਿੜਕਣ ਲੱਗੀ, ਪਰ ਰੁਕਿਆ ਨਾ। ਔਖ ਸੁਖਾਲ ਨਾਲ ਬੋਲੀ ਗਿਆ, ਘੁੱਗੀ ਦੀਆਂ ਅੱਖਾਂ ਵਿੱਚ ਅੱਥਰੂ ਵੇਖ ਕੇ ਮੇਰੇ ਕਲੇਜੇ ਵਿੱਚ ਲੰਬਾਂ ਉੱਠਣ ਲੱਗੀਆਂ। ਪਰ ਕਿੱਡਾ ਸਿਆਣਾ ਮੁੰਡਾ ਸੀ, ਮੈਨੂੰ ਰੋਂਦਿਆਂ ਵੇਖ ਕੇ ਝੱਟ ਸੰਭਲ ਗਿਆ ਤੇ ਗੱਲ ਨੂੰ ਹੋਰ ਪਾਸੇ ਪਲਟ ਗਿਆ। ਦੂਜੇ ਦਿਨ ਉਹ ਸਕੂਲੇ ਜਾਣ ਲੱਗਾ ਤਾਂ ਮੈਂ ਉਸ ਨੂੰ ਆਖਿਆ, ਪੁੱਤ, ਹੁਣ ਇੱਕ ਦੋ ਦਿਨਾਂ ਲਈ ਕੀ ਕਰੇਂਗਾ ਸਕੂਲ ਜਾ ਕੇ? ਉਹ ਹੱਸ ਕੇ ਬੋਲਿਆ, ਬਾਪੂ ਜੀ, ਪੜ੍ਹਾਈ ਦਾ ਕਾਹਦੇ ਲਈ ਹਰਜ ਕਰਨਾ ਏ? ਬਸਤਾ ਲੈ ਕੇ ਉਹ ਤੁਰ ਪਿਆ ਤੇ ਮੈਂ ਦਹਿਲੀਜ਼ਾਂ ਵਿੱਚ ਖਲੋ ਕੇ ਉਸ ਨੂੰ ਵੇਖਣ ਲੱਗਿਆ। ਥੋੜ੍ਹੇ ਕਦਮ ਜਾ ਕੇ ਉਸਨੇ ਇੱਕ ਦੋ ਵੇਰਾਂ ਪਿਛਾਂਹ ਮੁੜ ਕੇ ਤੱਕਿਆ ਤੇ ਫਿਰ ਚੋਖੀ ਦੂਰ ਤੋੜੀ ਮੈਨੂੰ ਉੱਠਦੀ ਪਿੱਠ ਦਿਸਦੀ ਰਹੀ। ਜਰਾ ਕੁ ਠਹਿਰ ਕੇ ਤੇ ਫਿਰ ਠੰਡਾ ਸਾਹ ਭਰ ਕੇ ਬੋਲਿਆ, ਬਸ ਇਹੋ ਮੇਰੇ ਘੁੱਗੀ ਦਾ ਛੇਕੜ ਦਾ ਦਰਸ਼ਨ ਸੀ। ਮੁੜ ਕੇ ਉਹ ਦਿਨ ਜਾ ਤੇ ਇਹ ਦਿਨ ਹੈ, ਮੈਂ ਉਸਦੇ ਸੋਹਣੇ ਮੁਖੜੇ ਨੂੰ ਨਹੀਂ ਡਿੱਠਾ। ਹੈਂ? ਤ੍ਰਭਕ ਕੇ ਪੁੱਛਿਆ, ਬਾਬਾ, ਫਿਰ ਉਸ ਨੂੰ ਕੀ ਹੋਇਆ? ਪਰ ਜਦ ਮੈਂ ਧਿਆਨ ਨਾਲ ਬੁੱਢੇ ਵੱਲ ਤੱਕਿਆ ਤਾਂ ਉਸ ਵਿੱਚ ਬੋਲਣ ਚਾਲਣ ਦੀ ਹਿੰਮਤ ਨਹੀਂ ਸੀ। ਉਸ ਦਾ ਸਾਹ ਧੌਂਕਣੀ ਵਾਂਗ ਚੱਲ ਰਿਹਾ ਸੀ ਤੇ ਸਾਹ ਵਿੱਚ ਰਲੀ ਹੋਈ ਹਾਏ ਦੀ ਨਿੰਮੀ ਨਿੰਮੀ ਆਵਾਜ਼ ਵਿੱਚ ਇਸ ਤਰ੍ਹਾਂ ਆ ਰਹੀ ਸੀ ਜਿਸ ਤਰ੍ਹਾਂ ਕੱਪੜੇ ਛੱਡਦਿਆਂ ਧੋਬੀ ਦੇ ਮੂੰਹੋਂ ਨਿਕਲਦੀ ਹੈ। ਮੈਨੂੰ ਫਿਕਰ ਜਿਹਾ ਪੈ ਗਿਆ, ਪਰ ਉਹ ਝੱਟ ਹੀ ਸੰਭਲ ਗਿਆ। ਮੇਰਾ ਫਿਕਰ ਦੂਰ ਕਰਨ ਲਈ ਨਹੀਂ, ਹੌਸਲਾ ਰੱਖ ਭਾਊ, ਇਹ ਜਿੰਦ ਏਡੀ ਛੇਤੀ ਨਿਕਲਣ ਵਾਲੀ ਨਹੀਂ, ਖਬਰੇ ਕਿਹੜੇ ਖੂੰਜੇ ਖੜ੍ਹੀ ਹੋਈ ਏ। ਮੈਂ ਪੁੱਛਿਆ, ਬਾਬਾ ਜੀ, ਫਿਰ ਮੁੰਡੇ ਦਾ ਕੋਈ ਪਤਾ ਨਾ ਲੱਗਿਆ? ਮੁੜ ਕੇ ਨਾ ਆਇਆ? ਇੱਕ ਦੋ ਖੰਗੂਰੇ ਲੈ ਕੇ ਤੇ ਸ਼ਦਾਈਆਂ ਵਾਂਗ ਸਿਰ ਮਾਰਦਾ ਹੋਇਆ ਬੋਲਿਆ, ਆਉਣਾ ਕਿੱਥੋਂ ਸੀ, ਪਤਾ ਇੱਥੋਂ ਲੱਗਣਾ ਸੀ। ਖਾ ਲਿਆ ਜ਼ਾਲਮਾਂ ਨੇ, ਮੇਰਾ ਕਲੇਜਾ ਕੱਢ ਕੇ ਖਾ ਲਿਆ। ਸਕੂਲੋਂ ਆਉਂਦੇ ਨੂੰ ਜਾਂ ਖਬਰੇ ਜਾਂਦੇ ਨੂੰ ਚੀਲ ਵਾਂਗ ਝਪਟ ਲਿਆ। ਬੁੱਢਾ ਗੱਲਾਂ ਕਰੀ ਜਾਂਦਾ ਸੀ ਤੇ ਨਾਲੋਂ ਨਾਲ ਉਸ ਦੰਦ ਵਾਲੀ ਪੋਟਲੀ ਨੂੰ ਫਿਰ ਖੋਲ੍ਹੀ ਜਾਂਦਾ ਸੀ ਤੇ ਘੜੀ ਮੁੜੀ ਅੱਖਾਂ ਮਲ ਰਿਹਾ ਸੀ। ਸ਼ਾਇਦ ਗਲੇਡੂ ਆ ਜਾਣ ਕਰਕੇ ਉਸ ਨੂੰ ਸਾਫ਼ ਨਹੀਂ ਸੀ ਦਿਸਦਾ। ਮੈਂ ਫਿਰ ਪੁੱਛਿਆ, ਬਾਬਾ ਜੀ, ਇਹ ਦੰਦ ਉਸੇ ਦਾ ਏ? ਉਸਨੇ ਹਾਂ ਵਿੱਚ ਸਿਰ ਹਿਲਾਉਂਦਿਆਂ ਹੋਇਆ ਕਿਹਾ, ਉਸੇ ਦਾ ਏ। ਦੁੱਧ ਦੀਆਂ ਦੰਦੀਆਂ ਵਿੱਚੋਂ ਇਹ ਉਸਦੀ ਪਹਿਲੀ ਪੁੱਟੀ ਹੋਈ ਸੀ। ਖੇਡਦਾ ਖੇਡਦਾ ਆਇਆ, ਅਖੇ ਵੇਖੋ ਬਾਪੂ ਜੀ, ਮੇਰਾ ਦੰਦ ਪੁੱਟਿਆ ਗਿਆ। ਡਾਢੀ ਚਿੱਟੀ ਚੰਬੇ ਦੀ ਕਲੀ ਵਰਗੀ, ਮਹੀਨ ਤੇ ਤਿੱਖੀ, ਮੈਂ ਸਹਿਜ ਨਾਲ ਲੈ ਕੇ ਕੁੱਜੀ ਵਿੱਚ ਸੁੱਟ ਛੱਡੀ। ਕੀ ਪਤਾ ਸੀ ਕੀ ਪਤਾ ਸੀ ਮੇਰੇ ਘੁੱਗੀ ਦੀ ਇਹੋ ਨਿਸ਼ਾਨੀ ਰਹਿ ਜਾਵੇਗੀ। ਮੈਂ ਜਦ ਵੇਖਿਆ ਕਿ ਬੁੱਢੇ ਦਾ ਬੋਲਣਾ ਹੁਣ ਖ਼ਤਰੇ ਤੋਂ ਖਾਲੀ ਨਹੀਂ, ਤਾਂ ਉਸ ਨੂੰ ਮੰਜੇ 'ਤੇ ਲਟਾ ਕੇ ਕੰਬਲ ਦੇ ਦਿੱਤਾ। ਰਾਤ ਪੈ ਚੁੱਕੀ ਸੀ। ਮੈਂ ਰੋਟੀ ਪਕਾਈ। ਬੁੱਢੇ ਦੇ ਨਾਂਹ ਨੁੱਕਰ ਕਰਦਿਆਂ ਵੀ ਮੈਂ ਥੋੜ੍ਹੀ ਬਹੁਤੀ ਉਸ ਨੂੰ ਖਵਾ ਦਿੱਤੀ। ਰੋਟੀ ਖਾ ਕੇ ਉੱਠ ਖੜੋਤਾ ਤੇ ਹੱਥ ਜੋੜ ਕੇ ਮੈਨੂੰ ਆਖਣ ਲੱਗਾ, ਜਮਾਂਦਾਰ ਜੀ, ਲਓ ਹੁਣ ਛੁੱਟੀ ਓ, ਤੁਹਾਨੂੰ ਬੜੀ ਖੇਚਲ ਦਿੱਤੀ ਏ, ਵੱਡੇ ਵੇਲੇ ਆਵਾਂਗਾ। ਮੈਂ ਹੱਸ ਕੇ ਕਿਹਾ, ਬਾਬਾ ਜੀ ਬੈਠ ਜਾਓ, ਰਾਤੀਂ ਇੱਥੇ ਹੀ ਆਰਾਮ ਕਰ ਲਓ, ਵੱਡੇ ਵੇਲੇ ਮੁਲਾਕਾਤ ਕਰਾ ਦਿਆਂਗਾ, ਹੋ ਸਕਿਆ ਤਾਂ ਸਿਫਾਰਸ਼ ਵੀ ਕਰਾ ਦਿਆਂਗਾ। ਗੁਰੂ ਤੈਨੂੰ ਰਾਜ਼ੀ ਰੱਖੇ। ਕਹਿ ਕੇ ਉਹ ਖੜ੍ਹਾ ਖੜ੍ਹਾ ਹੀ ਆਖਣ ਲੱਗਿਆ, ਸਿਫਾਰਸ਼ ਕਰ ਦਿਓ ਤੇ ਹੋਰ ਕੀ ਚਾਹੀਦਾ ਏ। ਮੈਂ ਕਹਿੰਦਾ ਸਾਂ ਘੁੱਗੀ ਨੂੰ ਤੇ ਜ਼ਾਲਮਾਂ ਮੈਥੋਂ ਖੋਹ ਲਿਆ ਸੀ, ਹੁਣ ਮੈਨੂੰ ਛੇਕੜ ਦੇ 4 ਦਿਨ ਟਿਕ ਕੇ ਆਪਣੇ ਘਰ 'ਤੇ ਬੈਠਣ ਦੇਣ। ਮੇਰੀ ਜਨਮ ਭੂਮੀ, ਘਰ ਆਪਣਾ, ਭੂਈ ਆਪਣੀ। ਪਰ ਮੈਨੂੰ ਪਿੰਡ ਵਿੱਚ ਕੋਈ ਪੈਰ ਨਹੀਂ ਧਰਨ ਦਿੰਦਾ, ਮੈਨੂੰ ਵੱਡਿਆਂ ਵਡੇਰਿਆਂ ਦੀ ਧਰਤੀ 'ਤੇ ਮਰਨ ਵੀ ਨਹੀਂ ਦਿੰਦੇ। ਘੁੱਗੀ ਨੂੰ ਗੁਆ ਕੇ ਮੈਂ ਵਰ੍ਹਿਆਂ ਬੱਧੀ ਦੇਸ਼ ਪਰਦੇਸਾਂ ਦੀ ਖੇਹ ਛਾਣਦਾ ਫਿਰਿਆ। ਅਖੀਰ ਇਹੋ ਸੋਚ ਕੇ ਚਲਾ ਆਇਆ ਵੀ ਹੋਰ ਨਹੀਂ ਤੇ ਮਰਾਂ ਤਾਂ ਪਿਓ ਦਾਦੇ ਦੀ ਧਰਤੀ ਉੱਤੇ। ਪਰ ਇੱਥੇ ਆ ਕੇ ਵੀ ਉਹੀਓ ਗੱਲ ਬਣੀ, ਅਖੇ ਮੂਸਾ ਭੱਜਾ ਮੌਤ ਤੋਂ ਤੇ ਮੌਤ ਅੱਗੇ ਖੜ੍ਹੀ। ਮੈਨੂੰ ਕੋਈ ਲਾਗੇ ਨਹੀਂ ਛੋਹਣ ਦਿੰਦਾ। ਬੁੱਢੇ ਦੀਆਂ ਛੇਕੜਲੀਆਂ ਗੱਲਾਂ ਸੁਣ ਕੇ ਮੇਰਾ ਕਲੇਜਾ ਪਾਟਣ ਲੱਗਾ। ਮੈਂ ਪੁੱਛਿਆ, ਤੇ ਬਾਬਾ ਜੀ ਅੱਜ ਕੱਲ੍ਹ ਰਹਿੰਦੇ ਕਿੱਥੇ ਹੋ? ਉਹ ਬੋਲਿਆ, ਜਮਾਂਦਾਰ ਜੀ ਕੀ ਪੁੱਛਦੇ ਹੋ, ਜੇ ਦੱਸ ਦਿੱਤਾ ਤਾਂ ਤੁਸੀਂ ਵੀ ਮੈਨੂੰ ਹੁਣੇ ਧੱਕੇ ਮਾਰ ਕੇ ਕੱਢ ਦਿਓਗੇ, ਤੁਸੀਂ ਵੀ ਤਾਂ ਉਹਨਾਂ ਵਰਗੇ ਸਿੱਖ ਹੋ ਨਾ। ਮੈਂ ਪਿਆਰ ਨਾਲ ਉਸਦੇ ਪੈਰ ਛੂਹ ਕੇ ਕਿਹਾ, ਨਾ ਬਾਬਾ ਨਾ, ਇਉਂ ਨਾ ਆਖੋ, ਮੈਂ ਤੇ ਕਹਿੰਦਾ ਵਾਂ ਤੁਸੀਂ ਕਿਤੇ ਵੀ ਨਾ ਜਾਓ, ਮੇਰੇ ਕੋਲ ਹੀ ਰਿਹਾ ਕਰੋ। ਉਹ ਮੈਂ ਪੁੱਛਿਆ ਹੀ ਏ, ਪਰ ਅੱਜ ਕੱਲ੍ਹ ਕਿੱਥੇ ਰਹਿੰਦੇ ਹੋ? ਬਾਬਾ ਬੋਲਿਆ, ਰਹਿੰਦਾ ਵਾਂ ਮੈਂ ਉਹਨਾਂ ਲੋਕਾਂ ਦੀ ਟਹਿਲ ਸੇਵਾ ਵਿੱਚ ਜਿਨ੍ਹਾਂ ਦੀ ਟੁੱਟੀ ਹੋਈ ਛੰਨ ਵਿੱਚੋਂ ਲਾਲ ਲੱਭਾ ਸੀ, ਪਰ ਰਾਤ ਨੂੰ ਸੌਂਦਾ ਵਾਂ ਰੁੱਖਾਂ ਥੱਲੇ, ਜਿਹੜੇ ਵਿਚਾਰੇ ਆਪਣਾ ਢਿੱਡ ਨਹੀਂ ਭਰ ਸਕਦੇ, ਮੈਂ ਉਹਨਾਂ ਉੱਤੇ ਕਿੱਕਣ ਭਾਰੂ ਹੋਵਾਂ। ਇਸ ਕਰਕੇ ਕਹਿੰਦਾ ਸਾਂ ਕਿ ਮੇਰਾ ਘਰ ਭੂਈ ਮੈਨੂੰ ਮਿਲ ਜਾਂਦਾ ਤਾਂ ਟਿਕ ਕੇ ਬੈਠਦਾ, ਨਾਲੇ ਉਹਨਾਂ ਲੋਕਾਂ ਦੀ ਵੀ ਕੁਝ ਸੇਵਾ ਕਰ ਸਕਦਾ ਜਿਨ੍ਹਾਂ ਵਿੱਚੋਂ ਇੱਕ ਦਾ ਘਰ ਉਜਾੜ ਲਤਾੜ ਕੇ ਮੈਂ ਮਿੱਟੀ ਵਿੱਚ ਰਲਾ ਦਿੱਤਾ।
ਖ਼ਬਰੇ ਉਸ ਮਾਈ ਦੀਆਂ ਬਦਸੀਸਾਂ ਦਾ ਸਦਕਾ ਮੈਂ ਤਸੀਹੇ ਪਿਆ ਭੋਗਨਾਂ। ਪੱਲੇ ਕੁਝ ਹੁੰਦਾ ਤਾਂ ਅਰਜ਼ੀ ਪਰਚਾ ਕਰਕੇ ਸ਼ਰੀਕਾਂ ਤੋਂ ਹੱਕ ਛੁਡਾਉਂਦਾ, ਪਰ ਕੀ ਕਰਾਂ, ਮੇਰਾ ਕੋਈ ਵਾਹ ਨਹੀਂ। ਪਿਛਲਾ ਜਿਹੜਾ ਸਾਹਬ ਬਦਲ ਗਿਆ ਏ, ਉਸ ਪਾਸ ਵੀ ਕਈ ਵੇਰਾਂ ਨੱਕ ਮੱਥਾ ਰਗੜਿਆ, ਪਰ ਕੌਣ ਸੁਣਦਾ ਗਰੀਬਾਂ ਦੀ। ਪਤਾ ਲੱਗਾ ਸੀ ਵੀ ਇਹ ਨਵਾਂ ਹਾਕਮ ਬੜਾ ਰਹਿਮਦਿਲ ਤੇ ਗਰੀਬਾਂ ਦਾ ਦਰਦੀ ਏ। ਮੈਂ ਆਖਿਆ, ਇੱਕ ਵੇਰਾਂ ਫੇਰ ਵਾਹ ਲਾ ਕੇ ਦੇਖਾਂ। ਸਾਡੀਆਂ ਗੱਲਾਂ ਅਜੇ ਹੋ ਰਹੀਆਂ ਸਨ ਕਿ ਛੋਲਦਾਰੀ ਦਾ ਪੱਲਾ ਚੁੱਕ ਕੇ ਬਹਿਰੇ ਨੇ ਆਣ ਸਿਰ ਕੱਢਿਆ। ਉਸ ਦੇ ਮੂੰਹੋਂ ਇਹ ਸੁਣ ਕੇ ਕਿ ਮੈਨੂੰ ਸਾਹਬ ਸੱਦਦਾ ਹੈ, ਮੈਨੂੰ ਡਾਢੀ ਖਿਝ ਆਈ। ਕਮਬਖ਼ਤ ਰਾਤ ਨੂੰ ਵੀ ਟਿਕਣ ਨਹੀਂ ਦਿੰਦਾ, ਪਰ ਮਜਬੂਰੀ ਸੀ, ਨਾਂਹ ਨੁੱਕਰ ਦੀ ਮਜਾਲ ਨਹੀਂ ਸੀ। ਬਾਬੇ ਨੂੰ ਸਮਾ ਕੇ ਮੈਂ ਬਹਿਰੇ ਨਾਲ ਸਾਹਬ ਦੇ ਤੰਬੂ ਵੱਲ ਚਲਾ ਗਿਆ। ਸਾਹਬ ਬੜੀ ਬੇਚੈਨੀ ਨਾਲ ਤੰਬੂ ਵਿੱਚ ਟਹਿਲ ਰਿਹਾ ਸੀ। ਮੈਂ ਝੁਕ ਕੇ ਸਲਾਮ ਕੀਤੀ। ਮੈਨੂੰ ਵੇਖ ਕੇ ਬੋਲਿਆ, "ਵੈਲ ਕਿਸ਼ਨ ਸਿੰਘ, ਤੁਮਨੇ ਬਹੁਤ ਦੇਰ ਲਗਾ ਦਿਆ।" ਮੈਂ ਡਰਦਿਆਂ ਕਿਹਾ, "ਹਜ਼ੂਰ, ਮੇਰਾ ਇੱਕ ਪ੍ਰਾਹੁਣਾ ਆ ਗਿਆ ਥਾ।" ਉਹ ਹੱਥ ਵਿੱਚ ਲਈ ਛੜੀ ਘੁਮਾਉਂਦਾ ਤੇ ਮੂੰਹ ਨਾਲ ਸੀਟੀ ਵਜਾਉਂਦਾ ਹੋਇਆ ਚੋਖਾ ਚਿਰ ਕੁਝ ਸੋਚਦਾ ਰਿਹਾ। ਫਿਰ ਮੇਰੇ ਨੇੜੇ ਆ ਕੇ ਕਹਿਣ ਲੱਗਾ, "ਕਿਸ਼ਨ ਸਿੰਘ, ਤੁਮਕੋ ਮਾਲੂਮ ਹੈ ਹਮ ਇਸ ਗਾਂਵ ਮੇਂ ਕਿਉਂ ਆਇਆ?" ਹਜ਼ੂਰ, ਦੌਰੇ ਲਈ। नहीं, हम इस गांव में एक आदमी का पता लगाने आया है। पहले भी उसको ढूंढने का बहुत कोशिश किया, मगर पता नहीं मिला। इसी वास्ते तुमको बुलाया है। हजूर फरमाओ। वे इस गांव में पहले रहता था, अब नहीं है, मगर शायद किसी को उसका हाल मालूम हो। हजूर, उसका नाम क्या है? नाम उसका सरदार चेत सिंह। कोई सरदार है? नहीं, एक गरीब बदबख्त किसान। ਕਹਿੰਦਿਆਂ ਕਹਿੰਦਿਆਂ ਸਾਹਿਬ ਦਾ ਚਿਹਰਾ ਗੰਭੀਰ ਹੋ ਗਿਆ। ਭਾਵੇਂ ਉਹ ਆਪ ਵੀ ਦੇਸੀ ਸੀ, ਪਰ ਕਿਸੇ ਹਿੰਦੁਸਤਾਨੀ ਦਾ ਨਾਂ ਇਤਨੇ ਪਿਆਰ ਤੇ ਅਦਬ ਭਰੇ ਲਹਿਜੇ ਵਿੱਚ ਲੈਂਦਿਆਂ ਮੈਂ ਉਸ ਨੂੰ ਇਸ ਤੋਂ ਪਹਿਲਾਂ ਕਦੇ ਵੀ ਨਹੀਂ ਸੀ ਡਿੱਠਾ। ਸਗੋਂ ਉਹ ਸਦਾ ਹੀ ਦੇਸੀ ਆਦਮੀਆਂ ਤੋਂ ਨਫ਼ਰਤ ਕਰਦਾ ਸੀ। ਮੈਂ ਕਾਹਲੀ ਨਾਲ ਪੁੱਛਿਆ, ਹਜ਼ੂਰ, ਉਸਕੀ ਉਮਰ ਕਿਤਨੀ ਹੋਗੀ? ਉਹ ਗੁੱਸੇ ਨਾਲ ਬੋਲਿਆ, उसकी नहीं, उनकी बोलो। उनकी उम्र इस वक्त कोई 60 बरस की होगी। ਆਪਣੀ ਵੱਧ ਰਹੀ ਖੁਤਖੁਤੀ ਨੂੰ ਰੋਕਦਿਆਂ ਹੋਇਆਂ ਮੈਂ ਕਿਹਾ, ਹਜ਼ੂਰ, ਮੇਰੇ ਪ੍ਰਾਹੁਣੇ ਦਾ ਨਾਮ ਵੀ ਯਹੀ ਹੈ, उसकी उम्र भी इतनी ही होगी।
ਜ਼ੋਰ ਦੀ ਸਾਹ ਖਿੱਚ ਕੇ ਤੇ ਫੇਰ ਇੱਕਦਮ ਛੱਡ ਕੇ ਉਹ ਮੈਨੂੰ ਦੋਹਾਂ ਬਾਹਾਂ ਤੋਂ ਫੜ ਕੇ ਘੁੱਟਦਾ ਹੋਇਆ ਬੋਲਿਆ, "क्या बोला? वो तुम्हारे ਟੈਂਟ में है?" "ਹਾਂ ਹਜ਼ੂਰ।" ਸਾਹਿਬ ਦੇ ਚਿਹਰੇ ਉੱਤੇ ਖੁਸ਼ੀ ਦੀ ਕੋਈ ਅਨੋਖੀ ਝਲਕ ਆ ਗਈ। ਉਹ ਛੇਤੀ-ਛੇਤੀ ਇੱਧਰ-ਉੱਧਰ ਫਿਰਦਾ ਹੋਇਆ ਮੇਰੇ ਪਾਸ ਆ ਕੇ ਖੜੋ ਗਿਆ। ਮੇਰੇ ਹੱਥਾਂ ਨੂੰ ਆਪਣੇ ਦੋਹਾਂ ਹੱਥਾਂ ਵਿੱਚ ਘੁੱਟ ਕੇ ਬੋਲਾ, "किशन सिंह, तुम सच बोलता है? उनकी दाहिनी आंख के ऊपर एक काला गोल निशान है। उनके बाएं हाथ का अंगूठा थोड़ा टेढ़ा है।" ਇਹ ਕਹਿ ਕੇ ਉਹ ਉੱਠ ਬੈਠ ਗਿਆ ਤੇ ਮੈਨੂੰ ਵੀ ਬਿਠਾ ਲਿਆ। "ਬਸ ਵੋਹੀ ਹਜ਼ੂਰ, ਵੋਹੀ," ਕਹਿ ਕੇ ਇਸ ਤੋਂ ਬਾਅਦ ਮੈਂ ਸਾਹਿਬ ਦੇ ਪੁੱਛਣ 'ਤੇ ਉਸ ਨੂੰ ਬੁੱਢੇ ਚੇਤ ਸਿੰਘ ਤੋਂ ਸੁਣੀ ਹੋਈ ਕਥਾ ਸੁਣਾਉਣੀ ਸ਼ੁਰੂ ਕੀਤੀ। ਸਾਹਿਬ ਬੁੱਤ ਬਣ ਕੇ ਸੁਣਦਾ ਰਿਹਾ। ਵਿੱਚ ਵਿੱਚ ਉਸ ਦੀਆਂ ਅੱਖਾਂ ਭਰ ਆਉਂਦੀਆਂ ਸਨ ਤੇ ਕਦੇ-ਕਦੇ ਉੱਠ ਕੇ ਟਹਿਲਣ ਲੱਗ ਪੈਂਦਾ ਸੀ। ਜਦ ਮੈਂ ਬੁੱਢੇ ਦਾ ਅੱਧਾ ਕੁ ਹਾਲ ਸੁਣਾ ਚੁੱਕਾ ਤਾਂ ਉਸ ਨੇ ਹੱਥਾਂ ਦੇ ਇਸ਼ਾਰੇ ਨਾਲ ਰੋਕਦਿਆਂ ਹੋਇਆ ਕਿਹਾ, "बस किशन सिंह, बिशन सिंह, और नहीं सुन सकता। चलो, हमको उनके पास ले चलो।" फिर कुछ चिर ठहर के बोला, "नहीं, वो बहुत कमज़ोर हैं। इस तरह मिलने से उनका हार्ट फेल हो जाएगा।" ਚੋਖਾ ਚਿਰ ਉਹ ਦੰਦਾਂ ਵਿੱਚ ਉਂਗਲਾਂ ਪਾ ਕੇ ਸੋਚਦਾ ਰਿਹਾ। ਫਿਰ ਮੈਨੂੰ ਉਸਨੇ ਜੁਗਤ ਸਮਝਾਈ। ਮੈਂ ਘੁੱਟਵੇਂ ਬੁੱਲ੍ਹਾਂ ਵਿੱਚ ਹੱਸਦਾ ਹੋਇਆ ਸਲਾਮ ਕਰਕੇ ਬਾਹਰ ਨਿਕਲਿਆ। ਤੰਬੂ ਦੇ ਅੰਦਰ ਆ ਕੇ ਡਿੱਠਾ, ਲੰਪ ਉੱਚੀ ਕਰਕੇ ਬਾਬਾ ਫੇਰ ਉਹੀ ਦੰਦ ਤਲੀ 'ਤੇ ਧਰ ਕੇ ਵੇਖ ਰਿਹਾ ਸੀ। ਅੰਦਰ ਵੜਦਿਆਂ ਹੀ ਮੈਂ ਉਸ ਨੂੰ ਹੱਸਦਿਆਂ ਕਿਹਾ, "ਬਾਬਾ ਜੀ, ਤੁਹਾਨੂੰ ਇੱਕ ਖੁਸ਼ਖਬਰੀ ਸੁਣਾਵਾਂ?" ਉਹ ਸਹਿਕਵੀਂ ਨਜ਼ਰ ਨਾਲ ਮੇਰੇ ਵੱਲ ਤੱਕ ਕੇ ਬੋਲਿਆ, "ਕੀ ਸਾਹਿਬ ਨੇ ਮੇਰੀ ਸਿਫਾਰਸ਼ ਮੰਨ ਲਈ ਏ?" ਮੈਂ ਆਪਣੇ ਭਾਵ ਨੂੰ ਰੋਕਦਿਆਂ ਹੋਇਆਂ ਉਸ ਨੂੰ ਕਿਹਾ, "ਇਹ ਤੇ ਮਾਮੂਲੀ ਜਿਹੀ ਗੱਲ ਏ, ਐਦੋਂ ਵੀ ਵੱਡੀ ਖੁਸ਼ਖਬਰੀ।" ਮੂੰਹ 'ਤੇ ਅੱਖਾਂ ਟੱਡੀ ਉਹ ਝੋਲੇ ਮਾਰੇ ਆਦਮੀ ਵਾਂਗ ਅਗਾਂਹ ਅਗਾਂਹ ਸਿਰ ਕਰਦਾ ਹੋਇਆ ਬੋਲਿਆ, "ਹੋਰ ਖੁਸ਼ਖਬਰੀ? ਕੀ? ਕੀ?" "ਬਾਬਾ ਜੀ, ਮੈਨੂੰ ਕਿਸੇ ਤੋਂ ਪਤਾ ਲੱਗਾ ਏ ਕਿ ਤੁਹਾਡਾ ਘੁੱਗੀ ਜਿਉਂਦਾ ਹੈ।" "ਹੈਂ?" ਕਹਿ ਕੇ ਤੇ ਨਾਲ ਹੀ ਉਹ ਉੱਠ ਕੇ ਖੜ੍ਹਾ ਹੋ ਗਿਆ। ਕੰਬਦੀਆਂ-ਕੰਬਦੀਆਂ ਦੋਹੇਂ ਬਾਹਾਂ ਮੇਰੇ ਵੱਲ ਵਧਾ ਕੇ ਬੋਲਿਆ, "ਕੀ ਕਿਹਾ ਈ? ਮੇਰਾ ਘੁੱਗੀ ਜਿਉਂਦਾ ਏ? ਜਮਾਂਦਾਰਾ, ਵਾਸਤੇ ਰੱਬ ਦੇ, ਦੁਖੀਏ ਨਾਲ ਮਖੌਲ ਨਾ ਕਰ।
ਮਖੌਲ ਨਹੀਂ ਬਾਬਾ ਜੀ, ਸੱਚੀ ਗੱਲ ਏ। ਹੈਂ, ਸੱਚ? ਆਹੋ। ਕਿਤੇ ਡਿੱਠਾ ਏ ਉਸ ਨੂੰ? ਆਹੋ, ਮੇਰੇ ਇੱਕ ਦੋਸਤ ਨੇ। ਹਲਾ, ਕਹਿ ਕੇ ਉਸਨੇ ਆਪ ਮੁਹਾਰਾ ਬਾਹਰ ਵੱਲ ਭੱਜ ਕੇ ਤੁਰਿਆ ਤੇ ਮੇਰਾ ਕੁੜਤਾ ਖਿੱਚ ਕੇ ਆਖਣ ਲੱਗਾ, ਜੋ ਜਾਣਦਾ ਏ ਜਮਾਂਦਾਰਾਂ, ਉਹ ਬੰਦਾ ਮੈਨੂੰ ਮਿਲਾ, ਮੈਂ ਤੇਰਾ ਮੂੰਹ ਖੰਡ ਨਾਲ ਭਰਾਂਗਾ। ਉਹ ਕੰਬ ਰਿਹਾ ਸੀ ਤੇ ਮੈਨੂੰ ਡਰ ਸੀ ਕਿ ਕਿਤੇ ਡਿੱਗ ਨਾ ਪਵੇ। ਮੈਂ ਉਸ ਨੂੰ ਬਾਹੋਂ ਫੜ ਕੇ ਬਿਠਾਉਣ ਦੀ ਕੋਸ਼ਿਸ਼ ਕਰਦਿਆਂ ਹੋਇਆਂ ਕਿਹਾ, ਜਾਣ ਦੀ ਲੋੜ ਨਹੀਂ, ਉਹ ਹੁਣੇ ਇੱਥੇ ਹੀ ਆ ਜਾਵੇਗਾ। ਮੈਂ ਉਸ ਨੂੰ ਕਹਿ ਆਇਆ ਵਾਂ। ਅੱਛਾ, ਤੇਰੇ ਬੱਚੇ ਜਿਉਣ, ਕਹਿ ਕੇ ਬੁੱਢਾ ਫਿਰ ਆਪਣੀ ਥਾਂ 'ਤੇ ਬੈਠ ਗਿਆ ਤੇ ਲੱਗਾ ਇੱਕੋ ਸਾਹ ਮੇਰੇ ਉੱਤੇ ਦਬਾ ਦਬ ਸਵਾਲ ਕਰਨ। ਮੈਂ ਜਿਉਂ-ਜਿਉਂ ਉਸਦੀ ਘਬਰਾਹਟ ਦੂਰ ਕਰਨ ਦੀ ਕੋਸ਼ਿਸ਼ ਕਰਦਾ, ਤਿਉਂ-ਤਿਉਂ ਪਾਗਲ ਹੁੰਦਾ ਜਾਂਦਾ ਸੀ। ਘੰਟਾ ਕੁ ਬੀਤ ਗਿਆ। ਇਸ ਵੇਲੇ ਬਾਹਰੋਂ ਕਿਸੇ ਦੀ ਆਵਾਜ਼ ਦਿੱਤੀ, ਕਿਸ਼ਨ ਸਿਆਂ, ਉਹ ਆਇਆ ਈ ਬਾਬੇ ਦਾ ਜਿਹੜਾ ਤੂੰ ਕਹਿੰਦਾ ਸੈਂ। ਗੱਲ ਸੁਣਦਿਆਂ ਹੀ ਬਾਬਾ ਉੱਠ ਕੇ ਬਾਹਰ ਨੱਸਣ ਲੱਗਾ। ਉਸੇ ਵੇਲੇ ਛੋਲਦਾਰੀ ਦਾ ਪੱਲਾ ਉੱਠਿਆ ਤੇ ਇੱਕ ਗੋਲ ਚਿਹਰੇ, ਮੋਟੀਆਂ ਅੱਖਾਂ ਤੇ ਭਰਵੇਂ ਕੱਦ ਦਾ ਗੱਭਰੂ ਸਾਦੇ ਕੱਪੜੇ ਪਾਈ ਅੰਦਰ ਆਇਆ। ਮੈਂ ਅਦਬ ਨਾਲ ਉੱਠ ਕੇ ਖੜੋ ਗਿਆ। ਬਾਬੇ ਨੇ ਉਸ ਵੱਲ ਤੱਕਿਆ ਤੇ ਉਸਨੇ ਬਾਬੇ ਵੱਲ। ਅੱਖ ਦੇ ਫੋਰ ਵਿੱਚ ਹੀ ਉਹ ਇੱਕ ਦੂਜੇ ਨੂੰ ਛਾਤੀ ਨਾਲ ਸਨ। ਇਸ ਤੋਂ ਬਾਅਦ ਕੀ ਹੋਇਆ, ਇਹ ਮੈਨੂੰ ਪਤਾ ਨਹੀਂ, ਕਿਉਂਕਿ ਮੈਥੋਂ ਉਸ ਵੇਲੇ ਨਜ਼ਾਰਾ ਵੇਖਿਆ ਨਾ ਗਿਆ ਤੇ ਝੱਟ ਹੀ ਮੈਂ ਬਾਹਰ ਨਿਕਲ ਗਿਆ ਸਾਂ। ਥੋੜ੍ਹੇ ਚਿਰ ਪਿੱਛੋਂ ਜਦ ਮੈਂ ਮੁੜ ਕੇ ਛੋਲਦਾਰੀ ਵਿੱਚ ਆਇਆ ਤਾਂ ਦੋਹਾਂ ਵਿੱਚੋਂ ਕੋਈ ਵੀ ਉੱਥੇ ਨਹੀਂ ਸੀ। ਦੂਜੇ ਦਿਨ ਸਾਹਿਬ ਨੇ ਕੋਈ ਮੁਕੱਦਮਾ ਨਾ ਸੁਣਿਆ। ਸਭ ਨੂੰ ਅਗਲੇ ਦਿਨ ਦੀ ਤਰੀਕ ਮਿਲ ਗਈ। ਰਾਤ ਨੂੰ ਮੈਂ ਜਦ ਰੋਟੀ ਖਾ ਕੇ ਸੌਣ ਲੱਗਾ ਤਾਂ ਇੱਕ ਬੁੱਢਾ ਸਰਦਾਰ ਬੜੇ ਅਮੀਰੀ ਠਾਠ ਵਿੱਚ ਮੇਰੇ ਤੰਬੂ ਵਿੱਚ ਆਇਆ। ਇਹ ਉਹੀ ਬਾਬਾ ਚੇਤ ਸਿੰਘ ਸੀ। ਉਹ ਆਉਂਦਾ ਹੀ ਮੇਰੇ ਪੈਰਾਂ 'ਤੇ ਡਿੱਗਣ ਲੱਗਾ, ਪਰ ਮੈਂ ਜ਼ੋਰ ਵਾਲਾ ਸਾਂ, ਉਸ ਨੂੰ ਰੋਕ ਕੇ ਸਗੋਂ ਉਲਟਾ ਉਸੇ ਦੇ ਪੈਰ ਫੜ ਲਏ। ਹੋਰ ਤਾਂ ਸਭ ਕੁਝ ਮੇਰੀ ਸਮਝ ਵਿੱਚ ਆ ਗਿਆ ਸੀ, ਪਰ ਇੱਕ ਗੱਲ ਦੀ ਸਮਝ ਨਹੀਂ ਸੀ ਆਈ ਕਿ ਉਸ ਦਾ ਘੁੱਗੀ, ਇਸ ਵੇਲੇ ਜਿਸ ਦਾ ਨਾਮ ਮਿਸਟਰ ਬਰਡ ਸੀ, ਘਰੋਂ ਨੱਸਿਆ ਕਿਸ ਤਰ੍ਹਾਂ ਤੇ ਏਡੇ ਵੱਡੇ ਅਹੁਦੇ 'ਤੇ ਕਿੱਕਣ ਪਹੁੰਚ ਗਿਆ। ਨਾਲੇ ਇੰਨਾ ਚਿਰ ਉਸ ਬੁੱਢੇ ਦੀ ਖ਼ਬਰਸਾਰ ਕਿਉਂ ਨਾ ਲਈ। ਅਖੀਰ ਸਰਦਾਰ ਚੇਤ ਸਿੰਘ ਹੋਰਾਂ ਦੀ ਜ਼ਬਾਨੀ ਇਹ ਪਤਾ ਲੱਗਾ ਕਿ ਘਰੋਂ ਉਦਾਸ ਹੋ ਕੇ ਉਹ ਜਿਸ ਦਿਨ ਸਕੂਲੇ ਗਿਆ ਸੀ, ਉਸ ਦੀ ਸਲਾਹ ਮੁੜ ਘਰ ਆਉਣ ਦੀ ਨਹੀਂ ਸੀ। ਸਬੱਬ ਨਾਲ ਉਸੇ ਦਿਨ ਉਸ ਦਾ ਟਾਕਰਾ ਈਸਾਈ ਪ੍ਰਚਾਰਕਾਂ ਨਾਲ ਹੋ ਗਿਆ ਸੀ ਤੇ ਉਹਨਾਂ ਨਾਲ ਹੀ ਚਲਾ ਗਿਆ। ਉਹਨਾਂ ਦੀ ਹੀ ਪਰਵਰਿਸ਼ ਤੇ ਹਮਦਰਦੀ ਦਾ ਇਹ ਸਿੱਟਾ ਸੀ ਕਿ ਉਹ ਇਸ ਵੇਲੇ ਮਾਲ ਅਫ਼ਸਰ ਬਣਿਆ ਹੋਇਆ ਹੈ। ਚੇਤ ਸਿੰਘ ਨੂੰ ਢੂੰਡਣ ਦੀ ਉਸ ਦੀ ਬੇਓੜਕ ਕੋਸ਼ਿਸ਼ ਕੀਤੀ, ਪਰ ਉਸ ਨੂੰ ਕੋਈ ਪਤਾ ਨਾ ਲੱਗਿਆ। ਅਖੀਰ ਇਹ ਸੋਚ ਕੇ ਕਿ ਮਤਾਂ ਪਿੰਡੋਂ ਜਾਂ ਲਾਗ-ਪਾਸ ਦੇ ਇਲਾਕੇ ਤੋਂ ਪਤਾ ਚੱਲ ਸਕੇ, ਉਸ ਨੇ ਫਿਲੌਰੋਂ ਇਸ ਜ਼ਿਲ੍ਹੇ ਵਿੱਚ ਬਦਲੀ ਕਰਵਾਈ ਸੀ। ਇਸ ਗੱਲ ਨੂੰ 2 ਵਰ੍ਹੇ ਬੀਤ ਗਏ ਨੇ, ਪਰ ਹੁਣ ਤੱਕ ਬੁੱਢੇ ਸਰਦਾਰ ਦਾ ਪ੍ਰੇਮ ਮੇਰੇ ਨਾਲ ਉਹੋ ਜਿਹਾ ਹੈ। ਅੱਜ ਦੁਪਹਿਰੇ ਜਦੋਂ ਮੇਰੀ ਬਾਂਹ ਨੂੰ ਆਪਣੀ ਬਾਂਹ ਹੇਠ ਦੱਬ ਕੇ ਘਰ ਦੇ ਬੰਦਿਆਂ ਵਾਂਗ ਮੇਰੇ ਨਾਲ ਹੱਸ-ਹੱਸ ਕੇ ਗੱਲ ਕਰ ਰਿਹਾ ਸੀ, ਤਾਂ ਪਾਸ ਖੜੋਤੇ ਪਿੰਡ ਦੇ ਬਹੁਤ ਸਾਰੇ ਸਾਊਆਂ ਦੇ ਮੂੰਹਾਂ ਵਿੱਚ ਲਾਲਾਂ ਟਪਕ ਰਹੀਆਂ ਸਨ। ਉਹ ਜਿੱਥੇ ਸਾਡੇ ਦੋਹਾਂ ਦੇ ਭਾਗਾਂ ਨੂੰ ਸਲਾਹ ਰਹੇ ਸਨ, ਉੱਥੇ ਆਪਣੇ ਕਰਮਾਂ ਨੂੰ ਇਸ ਲਈ ਝੂਰਦੇ ਸਨ ਕਿ ਕਾਸ਼ ਉਹ ਵੀ ਕਿਸੇ ਮਾਲ ਅਫ਼ਸਰ ਦੇ ਪਿਓ ਹੁੰਦੇ, ਜਾਂ ਹੋਰ ਨਹੀਂ ਤਾਂ ਉਹਨਾਂ ਦਾ ਮਾਲ ਅਫ਼ਸਰ ਦੇ ਪਿਓ ਨਾਲ ਹੱਥ ਮਿਲਾਉਣ ਦਾ ਸੁਭਾਗ ਮਿਲ ਜਾਂਦਾ। ਪਰ ਉਹਨਾਂ ਨੂੰ ਕੀ ਪਤਾ ਕਿ ਬੁੱਢਾ ਕਿੰਨਾ ਲੰਮਾ ਪੈਂਡਾ ਕੱਟ ਕੇ ਇੱਥੋਂ ਤੱਕ ਪੁੱਜਾ ਹੈ। ਧੰਨਵਾਦ।